ਅੱਜ ਹੈ ਜੀ ਲੋਹੜੀ ਦਾ ਤਿਉਹਾਰ ਤੇ ਲੋਹੜੀ ਦਾ ਤਿਉਹਾਰ ਕਹਿੰਦੇ ਵੀ ਖਾਸ ਤੌਰ ਤੇ ਮਨਾਇਆ ਜਾ ਰਿਹਾ ਪਿੰਡ ਸ਼ਾਮਪੁਰਾ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ, ਜਿਹੜਾ ਕਿ ਪਿਛਲੇ 6 ਸਾਲਾਂ ਤੋਂ ਜਿਹੜਾ ਕਿ ਪਿੰਡ ਵਾਸੀ, ਸਮਾਜ ਸੇਵੀ ਤੇ ਇਲਾਕੇ ਦੇ ਜਿਹੜੇ ਕਿ ਮੋਹਤਬਰ ਇਕੱਠੇ ਹੋ ਕੇ ਲੋਹੜੀ ਦਾ ਤਿਉਹਾਰ ਮਨਾਉਂਦੇ ਨੇ। ਖਾਸ ਕਰ ਧੀਆਂ ਦੀ ਲੋਹੜੀ ਜਿਹੜੀ ਕਿ ਇਸ ਪਿੰਡ ਵਿੱਚ ਮਨਾਈ ਜਾਂਦੀ ਹੈ ਤੇ ਵੱਡੇ ਪੱਧਰ ਤੇ ਜਿਹੜੀ ਕਿ ਇਸ ਦਿਨ ਨੂੰ ਜਿਹੜਾ ਮਨਾਇਆ ਜਾਂਦਾ। ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇ ਜਿਹੜੇ ਕਿ ਅੱਜ ਦੇ ਦਿਨ ਦੇ ਖਾਸ ਪ੍ਰੋਗਰਾਮ ਹੁੰਦੇ ਨੇ। ਕਿਸ ਤਰ੍ਹਾਂ ਦੇਖਦੇ ਹੋ ਪਿੰਡ ਸ਼ਾਮਪੁਰਾ ਵਾਸੀਆਂ ਵੱਲੋਂ ਜਿਹੜਾ ਕਿ ਲੋਹੜੀ ਦਾ ਤਿਉਹਾਰ ਹੈ ਖਾਸ ਕਰਕੇ ਮਨਾਇਆ ਜਾਂਦਾ, ਧੀਆਂ ਦੀ ਲੋਹੜੀ ਮਨਾਈ ਜਾਂਦੀ ਹੈ?
ਜਿਸ ਤਰ੍ਹਾਂ ਜੀ ਅੱਜ ਸ਼ਾਮਪੁਰੇ ਸਰਕਾਰੀ ਸਕੂਲ 'ਚ ਪ੍ਰਗਟ ਸਿੰਘ ਅਤੇ ਉਹਨਾਂ ਦੇ ਸਮੂਹ ਮੈਂਬਰ ਪੰਚਾਇਤ ਵੱਲੋਂ ਲੋਹੜੀ ਮਨਾ ਰਹੇ ਆ, ਬੜੀ ਖੁਸ਼ੀ ਦੀ ਗੱਲ ਹੈ। ਇਹ ਛੇਵੀਂ ਲੋਹੜੀ ਮਨਾ ਰਹੇ ਨੇ ਤੇ ਆਪਾਂ ਪਹਿਲਾਂ ਲੋਹੜੀ ਮੁੰਡਿਆਂ ਦੀ ਮਨਾਉਂਦੇ ਸੀਗੇ, ਇਹ ਧੀਆਂ ਦੀ ਲੋਹੜੀ ਮਨਾ ਰਹੇ ਨੇ। ਇਸ ਤੋਂ ਬੜੀ ਖੁਸ਼ੀ ਨਹੀਂ ਹੋ ਸਕਦੀ ਵੀ ਧੀਆਂ ਵੀ ਅੱਜ ਕੱਲ੍ਹ ਮੁੰਡਿਆਂ ਦੇ ਬਰਾਬਰ।
ਗੱਲਬਾਤ ਕਰਦੇ ਹਾਂ ਇਸ ਕਾਰਜ ਨੂੰ ਬੜੇ ਹੀ ਚਾਅ ਤੇ ਉਤਸ਼ਾਹ ਦੇ ਨਾਲ ਮਨਾਉਣ ਵਾਲੇ ਪ੍ਰਗਟ ਸਿੰਘ, ਜੋ ਕਿ ਸਮਾਜ ਸੇਵਾ ਨਾਲ ਜੁੜੇ ਹੋਏ ਨੇ ਬੜੇ ਲੰਬੇ ਸਮੇਂ ਤੋਂ, ਤੇ ਛੇਵਾਂ ਜਿਹੜਾ ਕਿ ਸਮਾਗਮ ਪ੍ਰੋਗਰਾਮ ਇਹ ਕਰਨ ਜਾ ਰਹੇ ਨੇ। ਪ੍ਰਗਟ ਜੀ, ਕਿਸ ਤਰ੍ਹਾਂ ਦਾ ਸਹਿਯੋਗ ਰਹਿੰਦਾ ਪਿੰਡ ਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਜਾਂ ਹੋਰ ਜਿਹੜੇ ਸਮਾਜ ਸੇਵੀ ਲੋਕ ਨੇ?
ਸਭ ਤੋਂ ਪਹਿਲਾਂ ਭਾਜੀ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਮਾਧਿਅਮ ਰਾਹੀਂ ਆਏ। ਤੇ ਭਾਜੀ ਅਸੀਂ ਹਰ ਸਾਲ ਦੀ ਤਰ੍ਹਾਂ ਲੋਹੜੀ ਪਾਉਂਦੇ ਧੀਆਂ ਦੀ, ਕੋਈ ਪੁੱਤਰਾਂ ਦੀ ਲੋਹੜੀ ਤਾਂ ਸਾਰੇ ਹੀ ਪਾਉਂਦੇ ਆ, ਅਸੀਂ ਧੀਆਂ ਦੀ ਲੋਹੜੀ ਪਾਉਂਦੇ ਆ। ਇਹ 6 ਸਾਲ ਹੋ ਗਏ ਜਿਹੜੀ ਇਸੇ ਛੇਵੀਂ ਲੋਹੜੀ ਇਸ ਵਾਰ ਪਾ ਰਹੇ ਅਸੀਂ। ਤੇ ਮੈਂ ਆਪਣੀ ਬੇਟੀ ਤੋਂ ਸ਼ੁਰੂ ਕੀਤਾ ਸੀ ਤੇ ਅੱਜ 6 ਸਾਲ ਹੋ ਗਏ। ਦੇਖ ਲਓ, ਜਿੰਨੀਆਂ ਵੀ ਨਵ ਜੰਮੀਆਂ ਬੱਚੀਆਂ ਅਸੀਂ ਹਰ ਸਾਲ ਦੀ ਤਰ੍ਹਾਂ ਇੱਦਾਂ ਹੀ ਪਾਉਂਦੇ ਆ ਤੇ ਅੱਜ ਵੀ 10 ਬੇਟੀਆਂ ਦੀ ਅਸੀਂ ਲੋਹੜੀ ਅੱਜ ਪਾ ਰਹੇ ਆ।
ਸੋ ਬਹੁਤ ਕਹਿੰਦੇ ਕਿ ਵੱਡਾ ਉਪਰਾਲਾ ਹੈ ਤੇ ਕਿਉਂਕਿ ਬੇਟੀਆਂ ਦੀ, ਧੀਆਂ ਦੀ ਲੋਹੜੀ ਤੇ ਅੱਜ ਜਿਹੜੀਆਂ 10 ਧੀਆਂ ਨੇ ਨਵ ਜੰਮੀਆਂ, ਉਹਨਾਂ ਦੀ ਲੋਹੜੀ ਇੱਥੇ ਜਿਹੜੀ ਕਿ ਮਨਾਈ ਜਾ ਰਹੀ ਹੈ ਤੇ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਹੈ?
ਪ੍ਰਬੰਧ ਥੋੜ੍ਹਾ ਮਤਲਬ ਅਸੀਂ ਪਹਿਲਾਂ ਚੁਣਿਆ ਆਪਣਾ ਪਿੰਡ ਦਾ ਸਕੂਲ ਕਿ ਇੱਥੇ ਹਰ ਇੱਕ ਬੰਦਾ ਆਉਂਦਾ। ਦੇਖੋ, ਹਰ ਇੱਕ ਬੰਦਾ ਜਿਵੇਂ ਵੀ ਆਪਣਾ ਤੁਸੀਂ ਹਰ ਇੱਕ ਵਰਗ ਦਾ ਸਾਡੇ ਨਾਲ ਜੁੜਿਆ ਬੰਦਾ। ਦੇਖੋ, ਪਿੰਡ ਦਾ ਬੜਾ ਸਹਿਯੋਗ ਆ, ਮੇਰੇ ਨਗਰ ਦਾ ਬੜਾ ਸਹਿਯੋਗ ਆ ਤੇ ਸਮੂਹ ਪੰਚਾਇਤ ਦਾ ਬੜਾ ਸਹਿਯੋਗ ਆ। ਜਿੱਦਾਂ ਰਜਿੰਦਰ ਕੁਮਾਰ ਬਿੰਦੀ ਸਾਡੇ ਅੰਕਲ ਜੀ ਵੱਡੇ, ਦੇਖੋ ਇੱਕ ਸੱਦੇ ਸਾਡੇ ਕੋਲ ਪਹੁੰਚੇ ਆ, ਇਹਨਾਂ ਨੇ ਸਾਨੂੰ ਬੜਾ ਸਹਿਯੋਗ ਦੇ ਰਹੇ ਇਸ ਜਗ੍ਹਾ ਤੇ। ਅਸੀਂ ਸਾਰੇ ਹੀ ਆਪਣੇ ਇਲਾਕੇ ਨਿਵਾਸੀਆਂ ਦਾ, ਪਿੰਡ ਦਾ ਬੜਾ ਧੰਨਵਾਦ ਕਰਦੇ ਹਾਂ ਇਸ ਲੋਹੜੀ ਤੇ।
ਜਿਹੜੀਆਂ ਛੋਟੀਆਂ ਬੱਚੀਆਂ ਨੇ, ਕਿਸ ਤਰ੍ਹਾਂ ਦਾ ਉਹਨਾਂ ਨੂੰ ਮਾਨ ਸਨਮਾਨ ਅੱਜ ਦੇ ਦਿਨ ਦਿੱਤਾ ਜਾਂਦਾ?
ਅਸੀਂ ਸ਼ਗਨ ਵਗੈਰਾ ਕਰਦੇ ਹੁੰਦੇ, ਗਿਫਟ ਵਗੈਰਾ ਦਿੰਦੇ ਕੁੜੀਆਂ ਨੂੰ, ਤਾਂ ਅਸੀਂ ਬੜ੍ਹਾਵਾ ਦਿੰਦੇ ਵੀ ਸਾਨੂੰ ਨਾ ਤੁਹਾਡੇ ਮਾਧਿਅਮ ਨਾਲ ਵੀ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਨਾ ਸਾਡੇ ਨਾਲ ਸੰਪਰਕ 'ਚ ਆਓ, ਜਿਹਨੂੰ ਵੀ ਅਸੀਂ ਕੁੜੀ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਆ। ਕਿਸੇ ਵੀ ਚੀਜ਼ ਦੀ ਸਾਡੀ ਅਸੀਂ ਹਰ ਸਮੱਸਿਆ ਦਾ ਹੱਲ ਲੱਭਾਂਗੇ। ਜੇ ਕੋਈ ਦਿੱਕਤ ਆਉਂਦੀ, ਅਸੀਂ ਤੁਹਾਡੇ ਹਰ ਦੁੱਖ ਸੁੱਖ 'ਚ ਨਾਲ ਖੜਾਂਗੇ।
ਸੋ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਗੱਲਬਾਤ ਕਰਦੇ ਆ, ਹੋਰ ਵੀ ਮੋਹਤਬਰ ਨੇ, ਇੱਥੋਂ ਦੇ ਬਲਾਕ ਸੰਮਤੀ ਮੈਂਬਰ ਨੇ, ਗੱਲਬਾਤ ਕਰਾਂਗੇ ਜੀ। ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕਿ ਅੱਜ ਦਾ ਇਹ ਸਮਾਗਮ ਕਰਵਾਇਆ ਜਾ ਰਿਹਾ, ਖਾਸ ਕਰ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ?
ਮੇਰੇ ਵੱਲੋਂ ਸਭ ਤੋਂ ਪਹਿਲਾਂ ਤਾਂ ਸਮੁੱਚੇ ਨਗਰ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਬਾਦ।
ਇਹ ਅੱਜ ਬਹੁਤ ਵਿਸ਼ੇਸ਼ ਉਪਰਾਲਾ ਲਗਾਤਾਰ 6 ਸਾਲ ਤੋਂ ਪ੍ਰਗਟ ਸਿੰਘ ਲਾਡੀ, ਪਿੰਡ ਦੇ ਮੈਂਬਰ ਪੰਚਾਇਤ ਵੀ ਹੈ, ਇਹ ਕਰ ਰਹੇ ਨੇ ਅਤੇ ਮੋਹਤਬਰ ਸ਼ਖਸੀਅਤਾਂ ਵਿੱਚ ਸ਼ਾਮਲ ਹੁੰਦੀਆਂ ਜੀ। ਇਹਦੇ ਵਿੱਚ ਧੀਆਂ ਦੀ ਲੋਹੜੀ ਮਨਾਈ ਜਾਂਦੀ ਹੈ। ਨਵ ਜੰਮੀਆਂ ਧੀਆਂ ਨੂੰ ਲੋਹੜੀ ਦੇ ਤਿਉਹਾਰ 'ਤੇ ਇੱਥੇ ਸਨਮਾਨਿਤ ਕੀਤਾ ਜਾਂਦਾ ਹੈ।
ਭਾਈ ਹੋ ਗਏ ਫੋਟੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਰਪੰਚ ਵਿਕਰਾਂਤ ਚੌਧਰੀ, ਪਿੰਡ ਛੋਟੀ ਹਵੇਲੀ। ਅੱਜ ਜੋ ਪਿੰਡ ਸ਼ਾਮਪੁਰਾ 'ਚ ਪ੍ਰਗਟ ਸਿੰਘ ਲਾਡੀ ਵੱਲੋਂ ਤੇ ਸਾਡੇ ਸੰਮਤੀ ਮੈਂਬਰ ਸੰਦੀਪ ਸਿੰਘ ਬਿੱਲਾ ਜੀ ਵੱਲੋਂ ਜੋ ਧੀਆਂ ਦਾ ਛੇਵੇਂ ਸਾਲ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਉਹ ਬਹੁਤ ਹੀ ਸਲਾਹੁਣਯੋਗ ਹੈ ਤੇ ਮੈਂ ਸਾਰੇ ਪਿੰਡ ਵਾਸੀਆਂ ਨੂੰ ਤੇ ਆਪਣੇ ਪੰਜਾਬ ਵਾਸੀਆਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਲੋਹੜੀ ਦੀ ਲੱਖ ਲੱਖ ਵਧਾਈਆਂ ਦਿੰਦਾ ਹੈ। ਧੰਨਵਾਦ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਇਸ ਮੁਬਾਰਕ ਮੌਕੇ ਦੇ ਉੱਤੇ ਸਾਰੇ ਸ਼ਾਮਪੁਰੀ ਵਾਸੀਆਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ ਹਾਂ, ਕਿਉਂਕਿ ਇਹ ਜਿਹੜਾ ਲੋਹੜੀ ਦਾ ਤਿਉਹਾਰ ਹੈ, ਜਿੱਥੇ ਕੋਈ ਸਮਾਂ ਸੀਗਾ ਕਿ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਮੁੰਡਿਆਂ ਦੀ ਲੋਹੜੀ ਬੜੀ ਧੂਮਧਾਮ ਦੇ ਨਾਲ ਮਨਾਈ ਜਾਂਦੀ ਹੈ, ਉੱਥੇ ਸਾਡੀਆਂ ਜਿਹੜੀਆਂ ਨਵੀਆਂ ਜੰਮੀਆਂ ਧੀਆਂ ਨੇ, ਬੱਚੀਆਂ ਨੇ ਸਾਡੀਆਂ, ਉਹਨਾਂ ਦੀ ਵੀ ਜਿਹੜੀ ਲੋਹੜੀ ਆ ਬੜੀ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਹੈ। ਇਹਦੇ ਲਈ ਮੈਂ ਆਪਣੇ ਛੋਟੇ ਵੀਰ ਪ੍ਰਗਟ ਸਿੰਘ ਲਾਡੀ, ਜਿਹੜੇ ਕਿ ਸਾਡੇ ਪੰਚਾਇਤ ਮੈਂਬਰ ਵੀ ਨੇ ਇੱਥੋਂ ਦੇ, ਮੈਂ ਉਹਨਾਂ ਨੂੰ ਵਧਾਈ ਦੇਣੀ ਚਾਹੁੰਦਾ, ਕਿਉਂਕਿ ਉਹ ਹਰ ਸਾਲ ਹੀ ਇਹ ਉਪਰਾਲਾ ਕਰਦੇ ਨੇ ਕਿ ਜਿਹੜੀਆਂ ਵੀ ਸਾਡੀਆਂ ਧੀਆਂ ਨੇ, ਨਵੀਆਂ ਜੰਮੀਆਂ ਕੁੜੀਆਂ ਨੇ, ਉਹਨਾਂ ਦੀ ਉਹ ਲੋਹੜੀ ਮਨਾਉਂਦੇ ਨੇ। ਅੱਜ ਵੀ 10 ਜਿਹੜੀਆਂ ਨਵੀਆਂ ਜੰਮੀਆਂ ਧੀਆਂ ਨੇ ਸਾਡੀਆਂ, ਉਹਨਾਂ ਦੀ ਲੋਹੜੀ ਪਾਈ ਗਈ ਹੈ। ਉਹਦੇ ਲਈ ਮੈਂ ਫਿਰ